ਤੁਹਾਨੂੰ ਪਤਾ ਹੋਣਾ ਸ਼ਾਇਦ, ਆਪਾਂ ਦੋਨੋਂ ਜਾਣੇ, ਮੈਂ ਤੇ ਮੇਰੀ ਦੀਦੀ ਬੈਠੇ ਸੀ ਉੱਥੇ।
ਹਾਂਜੀ।
ਤੇ ਉਹ ਨਾ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਗਏ ਆ ਤੇ ਵਾਪਸ ਨਹੀਂ ਆਏ ਹਜੇ ਤੱਕ।
ਤੇ ਤੁਸੀਂ ਕਾਲ ਕਰ ਲਓ ਉਹਨਾਂ ਨੂੰ।
ਨਹੀਂ, ਤੁਸੀਂ ਤਾਂ ਮੈਨੂੰ ਇਦਾਂ ਕਹਿਣ ਡੇ ਜਿੱਦਾਂ ਨੂੰ ਮੈਂ ਜਾਣ ਕੇ ਗਵਾ ਕੇ ਆਈ ਆ। ਤੁਸੀਂ ਤੇ ਸਾਰਾ ਕੁਝ ਮੇਰੇ ਉੱਤੇ ਸੁੱਟੀ ਜਾਣ ਡੇ ਹੋ। ਤਜਿੰਦਰ ਨੂੰ ਜੇ ਪਤਾ ਲੱਗ ਗਿਆ। ਉਹ ਨਹੀਂ ਨਹੀਂ ਮੰਮੀ, ਤਜਿੰਦਰ ਨੂੰ ਕਿੱਥੋਂ ਪਤਾ ਲੱਗ ਜਾਣਾ? ਨਾਲੇ ਡੈਡੀ, ਤੁਸੀਂ ਵੀ ਚਾਹੁੰਦੇ ਸੀ ਨਾ ਕਿ ਇਹ ਕੰਮ ਹੋ ਜੇ, ਤੇ ਇਹ ਕੰਮ ਅੱਜ ਮੈਂ ਸਿਰੇ ਚਾੜ ਹੀ ਆਈ ਆ।
ਦੀਦੀ ਹਜੇ ਤੱਕ ਨਹੀਂ ਆਏ, ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਗਿਆ ਨੂੰ। ਮੇਰਾ ਫੋਨ ਹੀ ਪਰਸ ਦੇ ਵਿੱਚ ਹੀ ਰਹਿ ਗਿਆ ਵਾ। ਫੋਨ ਇੱਥੇ ਹੁੰਦਾ, ਫੋਨ ਕਰਕੇ ਤੇ ਪੁੱਛ ਲੈਂਦੀ ਉਹਨਾਂ ਨੂੰ।
ਉਹਨੂੰ ਕੀ ਜਵਾਬ ਦੇਵਾਂਗੇ ਪਿੱਛੇ ਉਹਦੀ ਕੁੜੀ ਦੇ ਘਰਦਿਆਂ ਨੂੰ ਕੀ ਜਵਾਬ ਦੇਵਾਂਗੇ ਜੇ ਕੋਈ ਗੱਲ ਹੋ ਗਈ ਤੇ?
ਤੂੰ ਆਪਣਾ ਕੰਮ ਕਰ, ਮੈਂ ਆਪੇ ਦੇ ਲੂੰਗਾ ਜਵਾਬ ਜਿਹਨੂੰ ਦੇਣਾ।
ਮੇਰੀ ਨਾ ਸੁਣਿਓ, ਮੈਨੂੰ ਤਾਂ ਤੁਸੀਂ ਸਾਰੇ ਜਾਣੇ ਨਾ ਸ਼ਦਾਈ ਸਮਝਿਆ ਘਰ 'ਚ।
ਸਿੰਮੀ, ਆ ਲੈ ਜਾ ਪਰਸ ਉਹਦਾ, ਇਹ ਰੱਖ ਦੇ। ਤੇਜਿੰਦਰ ਆ ਗਿਆ ਤਾਂ ਉਹਨੇ ਆਖਣਾ ਪਰਸ ਕਿੱਥੋਂ ਆ ਗਿਆ।
ਕੱਲ ਸਵੇਰੇ ਦਸ ਵਜੇ ਆਪਾਂ ਦੇਖਾਂਗੇ ਪੂਰਾ ਐਪੀਸੋਡ ਤੇ ਨਾਲੇ ਦੇਖਾਂਗੇ ਕਿ ਸੰਦੀਪ ਘਰ ਆਉਂਦੀ ਆ ਤੇ ਜਾਂ ਫਿਰ ਅੱਗੇ ਸੰਦੀਪ ਨਾਲ ਕੀ ਹੁੰਦਾ ਵਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ।